ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ YouTube channel Rana Sandhu yaar punjabi ਸਾਡਾ ਚੈਨਲ ਹੈ, ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਤੇ ਨਾਈਸ ਲੱਗਾ ਵਾ। ਤੇ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ, ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ, ਚਰਚਾ ਡੇਲੀ ਕੰਟੀਨਿਊ ਕੋਈ ਡੇਲੀ ਪੋਸਟ ਪਾਉਂਦੇ ਰਹਿੰਦੇ ਹਾਂ। ਅੱਜ ਆਪਣਾ ਜਿਹੜਾ ਸਭਰਾ ਫਿਰੋਜ਼ਪੁਰ ਹੋ ਗਿਆ, ਜਿਹੜਾ ਕਪੂਰਥਲੇ ਬੰਨ੍ਹ ਟੁੱਟਾ ਵਾ, ਇਹਦੇ ਸਾਰੇ ਬਾਰੇ ਆਪਾਂ ਚਰਚਾ ਕਰਾਂਗੇ ਵੀ ਕਿਹੜੀਆਂ ਸੰਪਰਦਾਵਾਂ ਇਸ ਵਿੱਚ ਯੋਗਦਾਨ ਪਾ ਰਹੀਆਂ, ਕਿਹੜੇ ਕਲਾਕਾਰ ਕੀ ਭੇਜ ਰਹੇ ਨੇ, ਹਨਾ। ਇਹ ਸਾਰੀ ਟੌਪਿਕ, ਕੋਈ ਜਿਹੜਾ ਢਾਡੀ ਕਵੀਸ਼ਰੀ ਕੀ ਭੇਜ ਰਹੇ ਨੇ, ਇਹ ਸਾਰੀ ਗੱਲਬਾਤ ਆਪਾਂ ਚਰਚਾ ਡਿਬੇਟ ਕਰਾਂਗੇ ਵੀ ਕਿਹੜਾ ਲੀਡਰ ਉੱਥੇ ਪਹੁੰਚ ਰਹੇ ਨੇ, ਕੀ ਸੇਵਾ ਕਰ ਰਹੇ ਨੇ, ਏ ਟੂ ਜ਼ੈਡ ਆਪਾਂ ਵੱਖ-ਵੱਖ ਸਟੈਪ ਬਾਈ ਸਟੈਪ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਟੈਪ ਕਰ ਲਈਏ ਵੀ ਆਪਾਂ ਮਾਝੇ ਦਾ ਸ਼ਾਨ, ਪੱਟੀ ਦਾ ਪੱਟੀ ਦੀ ਸ਼ਾਨ, ਮਾਝੇ ਦਾ ਸਟਾਰ ਪੋਲੀਟੀਕਲ ਲੀਡਰ ਲਾਲਜੀਤ ਸਿੰਘ ਭੁੱਲਰ, ਤੇ ਬਹੁਤ ਵਧੀਆ ਤਨਦੇਹੀ ਨਾਲ ਵੀ ਮਤਲਬ ਚੌਵੀ ਘੰਟੇ ਦਿਨ ਰਾਤ ਮਿਹਨਤ ਲਈ ਬੜਾ ਮਿਹਨਤ ਕਰ ਰਿਹਾ, ਕਿਉਂਕਿ ਕੱਲ੍ਹ ਵੀ ਸਾਨੂੰ ਮਿਲਿਆ, ਕੱਲ੍ਹ ਸਾਨੂੰ ਹੱਥ ਮਿਲਾ ਕੇ ਗਿਆ ਵਾ। ਮਤਲਬ ਘੱਟੋ ਘੱਟ ਵੀਹ ਪੱਚੀ ਦਿਨ ਹੋ ਗਏ ਸਭਰਾ ਵਾਲਾ ਬੰਨ੍ਹ ਜਿਹੜਾ ਮਤਲਬ ਕੁੱਤੀ ਵਾਲਾ, ਡੂਮਣੀ ਵਾਲਾ ਹੋ ਗਿਆ, ਹਨਾ, ਜਿਹੜਾ ਘੜੁੰਮ ਬੰਨ੍ਹ ਟੁੱਟਾ, ਨਾਲ ਨਾਲ ਪਿੰਡ ਬੜੇ ਪੈਂਦੇ, ਬਈਕਾਂ ਪੈਂਦੇ, ਤੇ ਰਸਦ ਬਹੁਤ ਵੱਡੇ ਲੈਵਲ ਤੇ ਆਪਣੀ ਸਰਕਾਰ ਆਮ ਪਾਰਟੀ ਪਹੁੰਚਾ ਰਹੀ ਹੈ, ਮੰਤਰੀ ਸਾਹਿਬ ਪਹੁੰਚਾ ਰਹੇ ਨੇ, ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਪੱਟੀ ਦੀ ਸ਼ਾਨ, ਤੇ ਕੈਬਨਿਟ ਮੰਤਰੀ, ਜ਼ਿਲ੍ਹਾ ਟਰਾਂਸਪੋਰਟ ਮੰਤਰੀ, ਜੇਲ੍ਹ ਮੰਤਰੀ ਨਵਾਂ ਰੈਂਕ ਮਿਲਾ। ਪਤਾ ਕਿਉਂ? ਜਿਹੜਾ ਬੰਦਾ ਕੰਮ ਹੁਣ ਲਾਈਵ ਮੈਂ ਸਾਰਾ ਕੁਛ ਤੇ ਵੇਖਿਆ, ਪੰਜ ਛੇ ਵਾਰੀ ਦਰਸ਼ਨ ਵੀ ਕਰ ਆਇਆ ਬੰਨ੍ਹ ਦੇ ਉੱਤੇ, ਸੇਵਾ ਪਾਣੀ ਹਾਜ਼ਰੀਆਂ ਵੀ ਲਵਾਇਆ ਦਾ ਛੋਟਾ ਤੁਹਾਡਾ ਵੀਰ। ਉੱਥੇ ਇਹ ਆ ਵੀ ਚੋਕਰ ਫੀਡ ਹੋ ਗਈ, ਮਤਲਬ ਆਟਾ, ਦਾਲ, ਸਬਜ਼ੀ ਸਾਰਾ ਕੁਝ ਏ ਟੂ ਜ਼ੈਡ ਪਹੁੰਚ ਰਿਹਾ, ਕਿਉਂਕਿ ਗਾਵਾਂ ਲਈ ਬਹੁਤ ਬ- ਬੜੀ ਮੁਸ਼ਕਲ ਹੋ ਗਈ, ਚਾਰਾ ਜਾ ਰਿਹਾ ਵਾ ਗਾਵਾਂ ਦਾ, ਚਾਰ ਫੀਡ ਬਹੁਤ ਵੱਡੇ ਲੈਵਲ ਦੇ ਟਰੱਕ ਆ ਆ ਰਹੇ ਨੇ। ਤੇ ਮੰਤਰੀ ਸਾਹਿਬ ਦਿਨ ਰਾਤ ਦੋ ਦੋ ਤਿੰਨ ਤਿੰਨ ਵਜੇ ਤੱਕ ਸੇਵਾ ਡੇਲੀ ਕੰਟੀਨਿਊ, ਆਪਣੇ ਪੀਏ ਦਿਲਬਾਗ ਸਿੰਘ ਪੀਏ ਵੀ ਵੱਡੇ ਲੈਵਲ ਤੇ ਸੇਵਾ ਕਰ ਰਹੇ ਨੇ। ਬੜਾ ਚੰਗਾ ਲੱਗਦਾ, ਕਿਉਂਕਿ ਹੁਣ ਦੋ ਹਜ਼ਾਰ ਸਤਾਈ ਦੇ ਵੀ ਇਲੈਕਸ਼ਨ ਆ ਰਹੇ ਆ, ਤੇ ਇਹ ਜਿਹੜੀ ਆਮ ਪਾਰਟੀ ਆ, ਭਗਵੰਤ ਮਾਨ ਵੀ ਕੱਲ੍ਹ ਫਿਰੋਜ਼ਪੁਰ ਆਇਆ, ਆਪਣਾ ਮਨੀਸ਼ ਸਿਸੋਦੀਆ ਵੀ ਆਏ ਨੇ, ਸਾਰੇ ਆਪਣਾ ਆਪੋ ਆਪਣਾ ਵੱਡੇ ਪੱਧਰ ਤੇ ਯੋਗਦਾਨ ਕਰ ਰਹੇ ਨੇ। ਉਸ ਤੋਂ ਬਾਅਦ ਜੇ ਆਪਾਂ ਅਕਾਲੀਆਂ ਦੀ ਗੱਲ ਕਰ ਲਈਏ, ਅਕਾਲੀ ਸੁਖਬੀਰ ਸਿੰਘ ਬਾਦਲ ਉਹ ਵੀ ਫਿਰੋਜ਼ਪੁਰ ਤਰਨ ਤਾਰਨ ਦਾ ਨਾਲ ਫੇਰਾ ਕੀਤਾ ਵਾ ਤੇ ਵੱਡੇ ਲੈਵਲ 'ਤੇ ਡੀਜ਼ਲ ਦੀ ਸੇਵਾ ਕਰ ਲਈ, ਕਿਉਂਕਿ ਟਰੈਕਟਰ ਟਰਾਲੀਆਂ ਦਾ ਬਹੁਤ ਵੱਡਾ ਕੰਮ ਯੋਗਦਾਨ, ਮਿੱਟੀ ਦੀਆਂ ਟਰਾਲੀਆਂ ਬਹੁਤ ਵੱਡੇ ਲੈਵਲ 'ਤੇ ਜਾ ਰਹੀਆਂ, ਤੇ ਉਹਨਾਂ ਘੱਟੋ ਘੱਟ ਦਸ ਹਜ਼ਾਰ ਵੀਹ ਹਜ਼ਾਰ ਮੇਰੇ ਹਿਸਾਬ ਨਾਲ ਡੀਜ਼ਲ ਦੀ ਸੇਵਾ ਕੀਤੀ ਆ ਆਪਣੇ ਸ਼੍ਰੋਮਣੀ ਅਕਾਲੀ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੇ ਉਹਨਾਂ ਦੀ ਜਿਹੜੀ ਵਾਈਫ ਆ ਹਰਸਿਮਰਤ ਕੌਰ, ਜਿਹੜੀ ਬਾ ਹਰਸਿਮਰਤ ਕੌਰ ਜਿਹੜੀ ਬਾਦਲ ਆ ਜਿਹੜੀ ਉਹਨਾਂ ਦੀ, ਉਹ ਵੀ ਵੱਡੇ ਪੱਧਰ 'ਤੇ ਸੇਵਾ ਰਾਹਤ ਕਾਰਜ ਕਰ ਰਹੇ ਨੇ, ਕੋਈ ਸ਼ਿਪ ਦੇ ਰਿਹਾ ਵਾ, ਕੋਈ ਕਿਸ਼ਤੀਆਂ ਦੇ ਰਿਹਾ, ਕੋਈ ਕੁਛ ਦੇ ਰਿਹਾ ਵਾ, ਹਨਾ, ਵੱਡੇ ਲੈਵਲ 'ਤੇ ਵੱਡੀ ਸੇਵਾ ਹੋ ਰਹੀ ਆ। ਕਿਉਂਕਿ ਹੁਣ ਪਾਰਟੀ ਭਾਵੇਂ ਕਾਂਗਰਸ, ਅਕਾਲੀ, ਆਮ ਪਾਰਟੀ ਆ, ਇਹ ਅੱਜ ਪਾਰਟੀ ਤੋਂ ਉੱਤੇ ਉੱਠ ਕੇ ਸੇਵਾ ਕਿਉਂ ਨਹੀਂ? ਕਿਉਂਕਿ ਇਹ 'ਚ ਆਪਾਂ ਕੋਈ ਉੱਥੇ ਸਿਆਸਤ 'ਚ ਕੋਈ ਆਪਾਂ ਉੱਥੇ ਕੰਟਰੋਵਰਸੀ ਨਾ ਕੋਈ ਉੱਥੇ ਆਪਾਂ ਲੈਕਚਰ ਦੇਣਾ, ਆਪਾਂ ਸੇਵਾ ਕਰਨੀ ਹੈ ਜਿਹੜੀ ਆ, ਇਹ ਇਕੱਠੀਆਂ ਹੋ ਜਾਣ ਪਾਰਟੀਆਂ, ਵੱਧ ਤੋਂ ਵੱਧ ਸੇਵਾ। ਚੰਨੀ ਸਾਹਿਬ ਆਪਣੇ ਸਾਬਕਾ ਸੀ ਐਮ ਚੰਨੀ ਸਾਹਿਬ, ਚੰਨੀ ਜਿਹੜੇ ਕਾਂਗਰਸ ਦੇ ਵੱਡੇ ਪੱਧਰ 'ਤੇ ਸੇਵਾ ਕਰ, ਸੁਨੀਲ ਜਾਖੜ ਕਰ ਲੈਣੇ, ਹਨਾ, ਸਾਰੇ ਕਰਨ, ਡੇਰਾ ਬਿਆਸ ਵਾਲੇ ਕਰ ਰਹੇ ਨੇ, ਢਿੰਡਰੀਆਂ ਰਣਜੀਤ ਸਿੰਘ ਢਿੰਡਰੀਆਂ ਸੇਵਾ ਵੱਡੇ ਲੈਵਲ 'ਤੇ ਕਰ ਰਹੇ ਨੇ।
ਆ ਬਾਅਦ 'ਚੋਂ, ਕਿਉਂਕਿ ਸਟੈਪ ਬਾਈ ਸਟੈਪ ਆਪਾਂ ਗੱਲ ਕਰ ਰਹੇ ਹਾਂ। ਪਹਿਲਾਂ ਆਪਾਂ ਲੀਡਰਾਂ ਦੀ ਗੱਲ ਕਰ ਲਈਏ। ਰਾਣਾ ਗੁਰਜੀਤ ਸਿੰਘ ਜਿਹੜੇ ਕਾਂਗਰਸ ਦਾ ਵਾ, ਜਿਹੜਾ ਇੱਧਰਲੀ ਸਾਈਡ ਕਪੂਰਥਲੇ ਦਾ, ਉਹ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ। ਫੀਡਾਂ, ਕਿਉਂਕਿ ਚਾਰਾ ਬਹੁਤ ਵੱਡੀ ਸੇਵਾ, ਕਿਉਂਕਿ ਹੁਣ ਤੂੜੀ ਪੈ ਰਹੀ ਹੈ, ਤੂੜੀ ਦੀ ਸੇਵਾ, ਲੰਗਰ, ਪਾਣੀ, ਠੰਡਾ ਤੱਤਾ ਸਭ ਏ ਟੂ ਜ਼ੈਡ ਚੌਵੀ ਘੰਟੇ ਲੰਗਰ ਵਰਤ ਰਿਹਾ। ਜਿਹੜਾ ਆਪਣਾ ਘੜੁੰਮ ਜਿਹੜਾ ਬੰਨ ਨਵਾਂ ਸਭਰਾ ਵਾਲਾ ਬੰਨ, ਵੀਹ ਪੱਚੀ ਦਿਨ ਹੋ ਗਏ ਵੱਡੇ ਪੱਧਰ 'ਤੇ ਸੇਵਾ ਚੱਲ ਰਹੀ ਆ। ਇੱਥੇ ਵੀ ਸਾਰੇ ਮੰਤਰੀ ਨੇ, ਕਿਉਂਕਿ ਪੱਟੀ ਦਾ, ਕਿਉਂਕਿ ਜਿਹੜਾ ਹਰੀਕੇ ਬੰਨ ਜਿਹੜਾ ਪੱਟੀ ਦੇ ਅੰਡਰ ਆਉਂਦਾ ਚਾਲੀ ਪੰਜਾਹ ਪਿੰਡਾਂ ਦੇ, ਕਿਉਂਕਿ ਲਾਲਜੀ ਭੁੱਲਰ ਦੇ ਅੰਡਰ ਆਉਂਦਾ ਜਿਹੜਾ ਹਰੀਕੇ ਸਭਰਾ ਵਾਲਾ ਬੰਨ ਆ। ਉਧਰ ਮਹਿਦੀਪੁਰ ਬੰਨ ਟੁੱਟਾ ਨਾ, ਉਧਰ ਸਾਡੇ ਐਮ ਐਲ ਏ ਸਰਵਨ ਸਿੰਘ ਤੁਹਾਨੂੰ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਚੋਕਰ ਦੀ ਸੇਵਾ ਕਰ ਰਹੇ ਨੇ, ਅਚਾਰ ਦੀ ਸੇਵਾ ਕਰ ਰਹੇ ਨੇ, ਫੀਡ ਦੀ ਸੇਵਾ ਕਰ ਰਹੇ ਨੇ। ਵੱਡੇ ਪੱਧਰ 'ਤੇ ਆਟਾ ਆ ਰਿਹਾ, ਵੱਡੇ ਪੱਧਰ 'ਤੇ ਵੇਸਣ ਆ ਰਿਹਾ, ਇਹ ਘਰੇ ਘਰ ਘਰਾਂ ਜਿਹੜੇ ਆਟਾ ਦਾਲ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ। ਇਹ ਤਾਂ ਆਪਾਂ ਹੁਣ ਕਾਂਗਰਸੀ, ਕਾਂਗਰਸ ਵੀ ਕਈ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਅਕਾਲੀ ਵੀ ਕਰ ਰਹੇ ਨੇ, ਆਮ ਪਾਰਟੀ ਦੇ ਕੱਲ੍ਹ ਸੀ ਐਮ ਮਾਨ ਵੀ, ਭਗਵੰਤ ਮਾਨ ਵੀ ਫਿਰੋਜ਼ਪੁਰ ਪੱਟੀ ਸ਼ਹਿਰ ਵੀ, ਇੱਧਰਲੀ ਸਾਈਡ ਵੀ ਸਾਰੇ ਉਹਨਾਂ ਵਿਕਾਸ ਦਾ ਦੌਰਾ ਕੀਤਾ, ਕੀ ਕੀ ਪ੍ਰਬੰਧ ਆਪ ਜਾਇਜ਼ਾ ਲਿਆ। ਕਿਉਂਕਿ ਇਹ ਚੀਜ਼ਾਂ, ਕਿਉਂਕਿ ਉਹ ਇਲੈਕਸ਼ਨ ਤੇ ਚਲੋ ਆਉਣੇ ਹੋਣੇ, ਇਹਨਾਂ ਸੇਵਾ ਕਰਨਾ ਸੈਂਟਰ ਸਰਕਾਰ ਦਾ ਕੰਮ ਆ ਵੀ ਪਹਿਲਾਂ ਨੋਟੀਫਿਕੇਸ਼ਨ ਹੁੰਦਾ ਵੀ, ਪਰ ਇਹ ਆ ਵੀ ਇਹਨਾਂ ਨੂੰ ਇਕੱਠੇ ਹੋ ਕੇ, ਇੱਕ ਇਕੱਠੇ ਜੁੱਟ ਹੋ ਕੇ ਸੇਵਾ ਵੱਡੇ ਪੱਧਰ 'ਤੇ ਕਰਨ ਦੀ ਲੋੜ ਆ। ਪਰ ਬੜਾ ਮਨ ਨੂੰ ਚੰਗਾ ਲੱਗਦਾ ਸਾਡੇ ਲਾਲਜੀਤ ਸਿੰਘ ਭੁੱਲਰ ਦਿਨ ਰਾਤ ਸੇਵਾ ਲਈ ਕਰ ਰਹੇ ਨੇ, ਰੋਜ਼ ਹੀ ਗੇੜਾ ਮਾਰਦੇ ਨੇ, ਕਿਉਂਕਿ ਸਭਰਾ ਬੰਨ੍ਹ ਜਿਹੜਾ ਵਾ ਪੱਟੀ ਦੇ ਨਾਲ, ਕਿਉਂਕਿ ਸ਼ਹਿਰਾਂ 'ਚ ਵੀ ਪਾਣੀ ਆ ਸਕਦਾ ਵੱਡੇ ਪੱਧਰ 'ਤੇ ਪਾਣੀ, ਕਿਉਂਕਿ ਬਹੁਤ ਵੱਡਾ ਦਰਿਆ, ਕਿਉਂਕਿ ਉਹਦੇ ਨਾਲ ਬਾਈਕਾਂ ਬਹੁਤ ਵੱਡੇ ਲੈਵਲ 'ਤੇ ਪੈਂਦੀਆਂ। ਅਸੀਂ ਆਪ ਵੇਖ ਕੇ ਆਏ ਹਾਂ, ਬਾਈਕਾਂ 'ਚ ਘੱਟੋ ਘੱਟ ਇੰਨਾ ਇੰਨਾ ਪਾਣੀ ਆ ਚੁੱਕਾ ਵਾ। ਉਹ ਆਪਦੇ ਜਿਹਨੂੰ ਮਰੜਨ ਨੇ, ਮਰੜਨ ਤਰੇੜਾਂ ਪੈਂਦੀਆਂ, ਉਹਨਾਂ ਨੂੰ ਪੱਕੇ ਕਰ ਰਹੇ ਨੇ ਸਭਰਾ ਬੰਨ੍ਹ। ਤੁਸੀਂ ਵੇਖ ਸਕਦੇ ਹੋ ਲਾਈਵ ਚੌਵੀ ਘੰਟੇ ਪੀ ਬੀ ਛਿਆਲੀ ਲਾਈਵ YouTube channel 'ਤੇ ਆਪਣਾ ਲਾਈਵ ਆਉਂਦਾ ਵਾ ਸਭਰਾ ਬੰਨ੍ਹ ਦਾ। ਤੇ ਕੋਟ ਬੁੱਢਾ ਹੈਗਾ, ਮਹਿਦੀਪੁਰ, ਫਿਰੋਜ਼, ਜਿੱਧਰ ਨੂੰ ਮਤਲਬ ਬੰਨ੍ਹ ਤੁਰਿਆ ਜਾਂਦਾ ਨਾ, ਹਰੀਕੇ ਹੈਡ ਦਾ ਜਿਹੜਾ ਇਕੱਤੀ ਗੇਟ ਖੋਲ੍ਹੇ ਆ, ਉਹਦੇ ਨਾਲ ਨਾਲ ਦੇ ਪਿੰਡਾਂ 'ਚ ਤਰੇੜਾਂ ਪੈ ਰਹੀਆਂ, ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ। ਕਈਆਂ ਨੇ ਮੱਝਾਂ ਰੁੜ ਗਈਆਂ, ਕਈਆਂ ਨੇ ਗਾਵਾਂ ਰੁੜ ਗਈਆਂ, ਕਈਆਂ ਨੇ ਬੰਦੇ ਰੁੜ ਗਏ, ਕਿੰਨੀਆਂ ਹੀ ਮੌਤਾਂ ਹੋਈਆਂ, ਤੁਸੀਂ ਵੇਖ ਸਕਦੇ ਹਰ YouTube channel 'ਤੇ। ਉਸ ਤੋਂ ਬਾਅਦ ਆਪਾਂ ਕਾਂਗਰਸ ਦੀ ਵੀ ਗੱਲ ਕਰਤੀ, ਅਕਾਲੀਆਂ ਦੀ ਵੀ ਗੱਲ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਹਨਾ, ਸਾਰੇ ਆਪਣੇ ਵੱਖੋ ਵੱਖ ਯੋਗਦਾਨ, ਕੋਈ ਅਚਾਰ ਵੱਡੇ ਲੈਵਲ 'ਤੇ ਭੇਜ ਰਿਹਾ ਹਨਾ, ਕੋਈ ਟਰੱਕ ਭਰ ਕੇ ਸਮੱਗਰੀਆਂ ਭੇਜ ਰਿਹਾ ਹਨਾ, ਕੋਈ ਪੀਣ ਵਾਲਾ ਪਾਣੀ ਭੇਜ ਰਿਹਾ ਬਹੁਤ ਵੱਡੇ ਪੱਧਰ 'ਤੇ। ਹੁਣ ਉਸ ਤੋਂ ਬਾਅਦ ਆਪਾਂ ਸਾਰੀ ਅਕਾਲੀ ਕਾਂਗਰਸ ਲੀਡਰ ਸਾਰਿਆਂ ਦੀ ਗੱਲ ਕਰਕੇ ਹੁਣ ਆਪਾਂ ਆਪਾਂ ਆਈਏ ਸੰਪਰਦਾਵਾਂ ਜਿਹੜੇ ਆਪਣੇ ਬਾਬੇ ਸੇਵਾ ਕਰ ਰਹੇ ਨੇ। ਬਾਬਾ ਹਾਕਮ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਹੜੇ ਸੇਵਕਪੁਰੀ ਗੁਰਪੁਰੀ ਆਪਣਾ ਚੋਹਲਾ ਸਾਹਿਬ ਲਾਗੇ ਆ ਸੁਹਾਵੇ ਵਾਲੇ ਬਾਬਾ, ਉਹਨਾਂ ਨਿਰੰਤਰ ਸੇਵਾ ਚੱਲ ਰਹੀ ਹੈ ਚੌਵੀ ਘੰਟੇ ਲੰਗਰ, ਮੇਰੇ ਹਿਸਾਬ ਨਾਲ ਵੀਹ ਪੱਚੀ ਦਿਨ ਉਦੋਂ ਤੋਂ ਪਹਿਲੇ ਦਿਨ ਤੋਂ ਚੱਲ ਰਹੇ, ਕਿਉਂਕਿ ਜਿਹੜਾ ਦੋ ਹਜ਼ਾਰ ਤੇਈ ਵਾਲਾ ਬੰਨ੍ਹ ਟੁੱਟਾ ਸੀ, ਇਹ ਵੀ ਵੱਡੇ ਪੱਧਰ 'ਤੇ ਬਾਬੇ ਨੇ ਪੰਜਾਹ ਸੱਠ ਫੁੱਟ ਪਾੜ ਪਿਆ ਘੜੁੰਮ ਤੋਂ ਹਰੀਕੇ ਦੇ ਲਾਗੇ, ਜਿਹੜਾ ਹਾਈਵੇ ਤੋਂ ਪੰਜਾਹ ਸੱਠ ਫੁੱਟ ਦਾ ਪਾੜ ਦੋ ਹਜ਼ਾਰ ਤੇਈ 'ਚ ਟੁੱਟਾ। ਉਦੋਂ ਵੀ ਨਿਰੰਤਰ ਜਾਰੀ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ, ਸੇਵਕਪੁਰੀ ਜਿਹੜਾ ਗੁਰਪੁਰੀ ਗੁਰਦੁਆਰਾ ਆਪਣੇ ਚੋਹਲਾ ਸਾਹਿਬ ਲਾਗੇ, ਵੱਡੇ ਪੱਧਰ ਸੇਵਾ। ਤੇ ਬਾਕੀ ਜਥੇਬੰਦੀਆਂ ਸਾਰੀਆਂ ਏ ਟੂ ਜ਼ੈਡ ਸੇਵਾ ਕਰ ਰਹੀਆਂ ਨੇ। ਕਿਸਾਨ ਜਥੇਬੰਦੀਆਂ, ਡਕੌਂਦਾ ਹੋ ਗਈ, ਉਗਰਾਹਾਂ ਹੋ ਗਈ, ਇਹ ਸਾਰੇ ਕੱਲ੍ਹ ਕੱਲ੍ਹ ਸਾਨੂੰ ਵੇਖ ਕੇ ਗਏ ਨੇ, ਸਾਰੇ ਗੱਲਬਾਤ ਕਰਕੇ, ਕਿਉਂਕਿ ਮੋਢੇ ਨਾਲ ਮੋਢਾ ਸੇਵਾ ਕਰ ਰਹੇ ਆ। ਕਿਉਂਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਜਿਹੜੇ ਆਪਣੇ ਜਦੋਂ ਦਿੱਲੀ ਮੋਰਚਾ, ਉਦੋਂ ਆਪਾਂ ਸਾਰੇ ਰਲ ਮਿਲ ਕੇ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਕਮੇਟੀ ਨੇ ਜ਼ੋਰ ਲਾਇਆ। ਇਹ ਵੀ ਡਕੌਂਦਾ ਸਾਹਿਬ ਵੀ ਆਏ ਨੇ ਕੱਲ੍ਹ, ਉਗਰਾਹਾਂ ਸਾਹਿਬ ਸਾਰੇ ਆ ਨੇ, ਕੋਟ ਬੁੱਢਾ, ਜਿਹੜੀ ਸੰਗਵਾਂ ਵਾਲੀ, ਭੱਗੂਪੁਰ, ਸਾਰੇ ਏ ਟੂ ਜ਼ੈਡ ਸੇਵ ਜਥੇਬੰਦੀਆਂ ਸਾਥ ਉਹਨਾਂ ਆਪਣੇ ਲੰਗਰ ਹੈ। ਹੁਣ ਬਾਰ੍ਹਵੇਂ ਜਾਨਸ਼ੀਨ ਆਪਣੇ ਅਵਤਾਰ ਸਿੰਘ ਬਾਰ੍ਹਵੇਂ ਮੁਖੀ ਸੁਰ ਸਿੰਘ ਵਾਲੇ ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ, ਮਤਲਬ ਘਰਾਂ ਤੋਂ ਰਾਸ਼ਨ ਜਾ ਰਿਹਾ ਵਾ, ਉਹਨਾਂ ਦੇ ਜਿਹੜਾ ਹੈੱਡਕੁਆਟਰ ਸੁਰ ਸਿੰਘ ਤੋਂ ਵੱਡੇ ਪੱਧਰ 'ਤੇ ਸੇਵਾ ਜਾ ਰਹੀ ਆ। ਤੇ ਉਹਨਾਂ ਦਾ ਵੀ ਲੰਗਰ ਉਦ ਉਦੋਂ ਤੋਂ ਹੀ ਚੱਲ ਵੀਹ ਪੱਚੀ ਦਿਨ ਉਹਨਾਂ ਉਹਨਾਂ ਦਾ ਵੀ ਲੰਗਰ, ਜਥੇਬੰਦੀਆਂ ਦਾ ਵੀ ਲੰਗਰ, ਚਾਹ ਪਕੌੜੇ ਹਨਾ, ਮਤਲਬ ਠੰਡਾ ਠੰਡਾ, ਛਬੀਲਾਂ, ਸਾਰਾ ਕੋਈ ਏ ਟੂ ਜ਼ੈਡ ਛਬੀਲਾਂ, ਸ਼ਰਦਾਈਆਂ, ਵੱਡੇ ਪੱਧਰ 'ਤੇ ਸੇਵਾ ਚੱਲ ਰਹੀ ਆ। ਤੇ ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲੇ ਮਿੱਟੀ ਦੀਆਂ ਟਰਾਲੀਆਂ, ਕੋਈ ਡੀਜ਼ਲ ਦੀ ਸੇਵਾ ਕਰ ਰਿਹਾ, ਕੋਈ ਵੱਡੇ ਪੱਧਰ 'ਤੇ ਟਰਾਲੀਆਂ ਟਰੈਕਟਰਾਂ ਦੀ ਸੇਵਾ ਕਰ ਰਿਹਾ, ਮਿੱਟੀ ਦੀ ਸੇਵਾ ਕਰ ਰਿਹਾ, ਬੰਨ੍ਹ ਤੋਂ ਮਿੱਟੀਆਂ ਲਿਆ ਰਹੇ ਨੇ, ਕਿਉਂਕਿ ਪੰਜਾਂ ਪੰਜਾਂ ਮਿੰਟਾਂ ਬਾਅਦ ਇੰਨੀਆਂ ਟਰਾਲੀਆਂ ਆ ਰਹੀਆਂ ਤੁਸੀਂ ਗਿਣ ਨਹੀਂ ਸਕਦੇ। ਘੱਟੋ ਘੱਟ ਚਾਰ ਪੰਜ ਸੌ ਟਰਾਲੀ ਰੋਜ਼ ਦੀ ਉੱਥੇ ਜਾਂਦੀ। ਬੰਨ੍ਹ ਪੱਕੇ ਤੇ ਕਰਨ ਦਾ, ਮਰੜ ਪੱਕੇ ਕਰਨ ਦਾ, ਮਰੜ ਤੁਸੀਂ ਸਮਝਦੇ ਹੋਵੋਗੇ, ਕਿਉਂਕਿ ਵੱਡੇ ਪੱਧਰ 'ਤੇ ਬਾਈਕਾਂ ਪੈਂਦੀਆਂ ਜਿਹੜੇ ਸਭਰਾ ਬੰਨ੍ਹ ਦੇ ਨਾਲ ਨਾਲ ਵੱਡੇ ਪੱਧਰ 'ਤੇ ਬਾਈਕਾਂ, ਜਿਹਨੇ ਪੰਜਾਹ ਪੰਜਾਹ ਚਾਲੀ ਚਾਲੀ ਕਿੱਲੇ ਪੈਲੀ ਨਾਲ ਲੱਗਦੀ, ਘਰਾਂ 'ਚ ਪਾਣੀ ਆ ਸਕਦਾ ਮੱਝਾਂ ਗਾਵਾਂ। ਉਸ ਤੋਂ ਬਾਅਦ ਬਾਬਾ ਜੀ ਜਸਵੰਤ ਸਿੰਘ ਸੋਢੀ ਜਿਹੜੇ ਆਪਣੇ ਅਸਲ ਵਾਲੇ ਵੱਡੇ ਪੱਧਰ ਮਹਿਦੀਪੁਰ ਜਿਹੜਾ ਬੰਨ੍ਹ ਟੁੱਟਾ ਬਾਰਡਰ 'ਤੇ, ਉਹ ਵੱਡੇ ਪੱਧਰ ਸੇਵਾ ਕਰ ਰਹੇ। ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ ਸੇਵਾ ਕਰ ਰਹੇ ਨੇ। ਬਾਬਾ ਹਾਕਮ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਕਿਉਂਕਿ ਸੰਪਰਦਾਵਾਂ ਨੇ ਪਹਿਲੇ ਦਿਨੋਂ ਹੀ, ਕਿਉਂਕਿ ਸੇਵਾ ਬਹੁਤ, ਕਿਉਂਕਿ ਜਿਹਨੂੰ ਜਦੋਂ ਮਹਾਂਪੁਰਸ਼ਾਂ ਨੇ ਬਚਨ ਕਰਤਾ ਵੀ ਤੁਸੀਂ ਸੇਵਾ ਕਰਨੀ, ਉਹ ਉਦੋਂ ਤੋਂ ਡਟੇ ਹੋਏ ਨੇ, ਵੀ ਪਹਿਲੇ ਦਿਨ ਤੋਂ ਹੀ ਡਟੇ ਨੇ, ਵੱਡੇ ਪੱਧਰ 'ਤੇ ਡਟੇ ਡਟੇ ਹੋਏ ਨੇ। ਉਸ ਤੋਂ ਬਾਅਦ ਆਪਾਂ ਆ ਜਾਈਏ ਵੀ ਜਿਹੜੇ ਸੈਲੀਬ੍ਰਿਟੀ ਸੇਵਾ ਕਰਨੇ, ਐਮੀ ਵਿਰਕ ਹੋ ਗਿਆ, ਦੋ ਦੋ ਪੰਜ ਪੰਜ ਲੱਖ ਦੇ ਟਰੱਕ ਦੋ ਭੇਜੇ ਨੇ ਉਹਨਾਂ, ਤਾਰਾ ਫੀਡ ਜਿਹੜੀ ਫੇਮਸ ਤਾਰਾ ਫੀਡ, ਚੋਕਰ ਫੀਡ। ਉਸ ਤੋਂ ਬਾਅਦ ਏ ਪੀ ਢਿੱਲੋਂ ਲਾ ਲਓ, ਇਹ ਆਪਣੇ ਜੱਸੀ ਗਿੱਲ ਲਾ ਲਓ ਹਨਾ, ਕੁਲਬੀਰ ਝਿੰਜਰ ਲਾ ਲਓ, ਆਰਨੇਤ ਲਾ ਲਓ, ਸੱਬਾ ਵੀਰ, ਸਾਰੇ ਵੱਡੇ ਪੱਧਰ ਸੇਵਾ, ਕੋਈ ਅਚਾਰ ਪਹੁੰਚਾ ਰਿਹਾ ਹਨਾ, ਕੋਈ ਫੀਡਾਂ ਪਹੁੰਚਾ ਰਿਹਾ, ਕੋਈ ਖਾਣ ਪੀਣ ਦਾ ਸਮਾਨ। ਸੁਨੰਦਾ ਸ਼ਰਮਾ ਹੋ ਗਈ, ਡੀ ਸੀ ਹੋ ਗਏ, ਸਾਕਸ਼ੀ ਮੈਡਮ ਹੋ ਗਈ, ਸਾਕਸ਼ੀ ਸੈਣੀ ਮੈਡਮ ਹੋ ਗਈ ਜਿਹੜੀ ਅੰਮ੍ਰਿਤਸਰ ਤੋਂ ਡੀ ਸੀ, ਐਸ ਡੀ ਐਮ, ਪੂਰਾ ਹਾਈ ਲੈਵਲ ਦੇ ਵੱਡੇ ਵੱਡੇ ਅਧਿਕਾਰੀਆਂ ਜ਼ੋਰ ਲੱਗਾ ਵੀ ਕਮੀ ਪੇਸ਼ੀ ਨਾ ਰਹਿ ਜੇ, ਕਿਉਂਕਿ ਇਹ ਸਰਕਾਰਾਂ ਦਾ ਕੰਮ ਹੈ ਜਿਹੜੀ ਸੰਪਰਦਾਵਾਂ ਕੰਮ ਕਰ ਰਹੀਆਂ, ਲੰਗਰ ਪਾਣੀ ਇਹ ਸਰਕਾਰਾਂ ਦਾ ਕੰਮ ਹੈ, ਕਿਉਂਕਿ ਬਾਬੇ ਮਹਾਂਪੁਰਸ਼ਾਂ ਨੇ ਸੰਗਤ ਦਾ ਬਹੁਤ ਵੱਡਾ ਹੁੰਦਾ ਪਰਉਪਕਾਰ, ਕਿਉਂਕਿ ਉਹਨਾਂ ਦੇ ਆਖੇ ਲੱਗ ਕੇ ਸੇਵਾ ਨਿਰੰਤਰ ਜਾਰੀ। ਮੇਰੇ ਹਿਸਾਬ ਨਾਲ ਚਾਲੀ ਤੀਹ ਚਾਲੀ ਦਿਨ ਤਾਂ ਹੋ ਹੀ ਗਿਆ ਸਭਰਾ ਬੰਨ੍ਹ, ਉੱਧਰ ਫਿਰੋਜ਼ਪੁਰ, ਕਪੂਰਥਲਾ ਹੋ ਗਿਆ, ਆਪਣੇ ਵੱਡੇ ਪੱਧਰ 'ਤੇ ਸੇਵਾ ਚੱਲ ਰਹੀ। ਸੈਲੀਬ੍ਰਿਟੀ ਵੀ ਬੜੇ ਬੜੇ ਵੱਡੇ ਪੱਧਰ 'ਤੇ ਆਪਣੇ ਕਰਨ ਔਜਲਾ ਦੋ ਤਿੰਨ ਕਰੋੜ ਦੀਆਂ ਉਹਨੇ ਸ਼ਿੱਪਾਂ ਕਿਸ਼ਤੀਆਂ ਭੇਜੀਆਂ ਨੇ ਹਨਾ, ਦਲਜੀਤ ਨੇ ਦੋ ਤਿੰਨ ਕਰੋੜ, ਇੱਦਾਂ ਜੱਸੀ ਗਿੱਲ ਹੋ ਗਿਆ, ਵੱਡੇ ਪੱਧਰ ਜਿਹੜੇ ਆਪਣੇ ਬਾਲੀਵੁੱਡ, ਹਾਲੀਵੁੱਡ, ਸੁਨੀਲ ਸ਼ੈਟੀ ਹੁਣੀ, ਜਿਹੜੇ ਆਪਣੇ ਹਰਭਜਨ ਸਿੰਘ ਹੁਣੀ ਹਨਾ, ਅਮਨ ਅਰੋੜਾ, ਮਨੀਸ਼ ਤੋਂ ਸਾਰੇ, ਕਿਉਂਕਿ ਪੋਲੀਟੀਕਲ ਲੀਡਰ ਹੀ ਬਹੁਤ ਵੱਡੇ ਪੱਧਰ ਸੇਵਾ, ਕਿਉਂਕਿ ਹੁਣ ਵੇਖੋ ਵਾਰਿਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ, ਉਹ ਵੀ ਸਾਨੂੰ ਮਿਲੇ ਨੇ ਵੱਡੇ ਪੱਧਰ 'ਤੇ, ਉੱਥੇ ਸਭਰਾ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ। ਬਹੁਤ ਵਧੀਆ ਲੱਗਦਾ, ਉਹਨਾਂ ਵੀ ਆਟਾ, ਦਾਲ, ਜੋ ਵੀ ਵੇਸਣ ਵੂਸਣ ਸਾਰੀ ਸਮੱਗਰੀ ਦੇ ਰਹੇ ਨੇ, ਕਿਉਂਕਿ ਐਮ ਪੀ ਫੰਡ ਪੰਜ ਕਰੋੜ ਦਾ ਹੁੰਦਾ, ਉਹ 'ਚੋਂ ਪੰਜ ਕਰੋੜ ਤੋਂ ਭਾਵੇਂ ਤੁਸੀਂ ਗਰਾਊਂਡ ਦੇ ਦਿਓ, ਸਟੇਡੀਅਮ ਬਣਾ ਲਓ, ਵੱਡੇ ਪੱਧਰ 'ਤੇ ਕੋਈ ਕਰੋੜਾਂ ਦਾ ਦਾਨ ਢਿੰਡਰੀਆਂ ਵਾਲੇ ਬਾਬਾ ਜੀ, ਬਾਬਾ ਰਣਜੀਤ ਸਿੰਘ ਢਿੰਡਰੀਆਂ ਵਾਲੇ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਤੇ ਬੜਾ ਵਧੀਆ ਮਨ ਨੂੰ ਲੱਗਦਾ ਵੀ ਸਾਰੇ ਕਰ ਰਹੇ ਨੇ। ਹੁਣ ਆਪਾਂ ਉਸ ਤੋਂ ਬਾਅਦ ਆਪਣੇ ਜਿਹੜੇ ਕੁਲਦੀਪ ਸਿੰਘ ਗੱਜ ਜਿਹੜੇ ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਪੰਜਾਹ ਪੰਜਾਹ ਹਜ਼ਾਰ ਦੀਆਂ ਗੱਥੀਆਂ ਦੇ ਰਹੇ ਨੇ ਵੀ ਚਲੋ ਰਾਹਤ ਸਮੱਗਰੀ, ਕਿਉਂਕਿ ਇਹਨਾਂ ਦਾ ਫਰਜ਼ ਬਣਦਾ। ਅਕਾਲ ਤਖਤ ਜਿਹੜੇ ਜਥੇਦਾਰ, ਸਾਬਕਾ ਜਥੇਦਾਰ ਜਿਹੜੇ ਰਘਬੀਰ ਸਿੰਘ ਜੀ ਅੰਮ੍ਰਿਤਸਰ ਵਾਲੇ, ਉਹ ਵੀ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਕਿਉਂਕਿ ਜਥੇਬੰਦੀਆਂ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ 'ਤੇ ਸੇਵਾ ਕਰ ਰਹੀ ਹੈ ਅਤੇ ਬਹੁਤ ਵਧੀਆ ਮਨ ਨੂੰ ਲੱਗਦਾ ਹੈ ਵੀ ਕਿਉਂਕਿ ਇਹ ਮਤਲਬ ਇਹ ਆਪਣੇ ਕਪੂਰਥਲਾ ਹੋ ਗਿਆ, ਗੋਇੰਦਵਾਲ ਵਾਲੀ ਸਾਈਡ ਜਿਹੜੇ ਬੰਨ੍ਹ ਟੁੱਟੇ ਨੇ, ਹਰਜਿੰਦਰ ਸਿੰਘ ਧਾਮੀ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਲੰਗਰ ਪਾਣੀ ਰਸਦ ਜੋ ਵੀ ਆ, ਮਤਲਬ ਇਹ ਆ ਵੀ ਕੋਈ ਪ੍ਰੋਬਲਮ ਨਾ ਆਵੇ। ਜਥੇਬੰਦੀਆਂ ਕਸ਼ਮੀਰ ਸਿੰਘ ਭੂਰੀ ਵਾਲੇ ਬਾਬਾ ਜੀ ਜਿਹੜੇ ਆਪਣੇ ਅੰਮ੍ਰਿਤਸਰ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਹੈ ਨਾ। ਦਿੱਲੀ ਸਿੱਖ ਗੁਰਦੁਆਰਾ ਬਣ, ਹਰਿਆਣਾ ਜਿੱਥੇ ਜਿੱਥੇ ਪਾਣੀ ਆਇਆ ਵਾ, ਰਕੇਸ਼ ਟਿਕੈਤ ਵੀ ਆਂਦੇ ਸਿੱਖਾਂ ਦੀ ਸਿੱਖਾਂ ਦੀ ਕੋਈ ਸਿੱਖਾਂ ਦੇ ਨਾਲ ਦੀ ਕੋਈ ਕੌਮ ਨਹੀਂ ਜਿਹੜੇ ਵੱਡੇ ਪੱਧਰ 'ਤੇ ਸੇਵਾ ਕਰਦੀ ਹੈ। ਆਪਣਾ ਜੇ ਕੋਈ ਪਹੂਵਿੰਡ ਵਾਲਾ ਮੇਲਾ ਜਾਂ ਬਾਬੇ ਬੁੱਢੇ ਵਾਲਾ, ਜੇ ਆਪਾਂ ਲੰਗਰ ਲਾ ਸਕਦੇ ਹਾਂ, ਲੰਗਰ ਖਵਾਉਣ ਵੀ ਜਾ ਖਵਾ ਸਕਦੇ ਹਾਂ। ਐਨ ਜੀ ਓ ਹੋ ਗਈਆਂ ਆਪਣੀਆਂ, ਜਿੱਦਾਂ ਖਾਲਸਾ ਏਡ ਹੋ ਗਈ, ਵੱਡੀਆਂ ਵੱਡੀਆਂ ਐਨ ਜੀ ਓ, ਉਹ ਵੀ ਵੱਡੇ ਪੱਧਰ 'ਤੇ ਲੰਗਰ ਲਾ ਲਈਆਂ, ਕੋਈ S D M, D C, ਕਿਉਂਕਿ ਜਿੰਨੇ ਸਾਰੇ A to Z N G O we Khalsa aid ਵਾਲੇ ਆਂਦੇ ਆ ਵੀ ਜਦੋਂ ਇਹ ਪਾਣੀ ਠਾਂ ਹੋਇਆ ਨਾ, ਉਦੋਂ ਜਦੋਂ ਲੋਕਾਂ ਦੀਆਂ ਪੈਲੀਆਂ 'ਚ ਜਿਹੜੀ ਰੇਤਾ ਆਉਣੀ ਨਾ, ਅਸਲੀ ਸੇਵਾ ਉਦੋਂ ਸ਼ੁਰੂ ਹੋਣੀ। ਖਾਲਸਾ ਏਡ ਤੁਹਾਨੂੰ ਪਤਾ ਟੌਪ 'ਤੇ ਇੱਕ ਨੰਬਰ 'ਤੇ ਆ ਖਾਲਸਾ ਏਡ। ਅਤੇ ਜਿਹੜੇ ਐਨ ਆਰ I Punjabi California ਤੋਂ ਕਬੱਡੀ ਕੱਪ, ਜਿਹੜੇ ਉਹ ਕਬੱਡੀ ਕੱਪ ਕਈਆਂ ਨੇ ਰੱਦ ਕਰਤੇ, ਦੇ ਦੇਣਾ ਕਬੱਡੀ ਕੱਪ ਜਿਹੜਾ ਪਟਿਆਲੇ ਹੁੰਦਾ ਸਕਾਰਪੀਓ, ਕਦੀ ਉਹਨਾਂ ਕੰਬਾਈਨਾਂ ਦੇ ਤੀਆਂ, ਉਹ ਆਂਦੇ ਵੀ ਐਤਕੀ ਅਸੀਂ ਕੈਂਸਲ ਕਰਤੇ ਜਿੰਨੇ ਕਬੱਡੀ ਕੱਪ ਬਾਗੜੀਆਂ ਕਬੱਡੀ ਕਈ ਕੱਪ ਕੈਂਸਲ ਹੋ ਗਿਆ, ਵੀ ਜਿੰਨਾ ਵੀ ਦੋ ਤਿੰਨ ਕਰੋੜ ਦਾ ਬਜਟ ਆ ਉਹ ਸਾਰਾ ਆਪਾਂ ਰਾਹਤ ਸਮੱਗਰੀ, ਚੋਕਰ, ਫੀਡ, ਜੋ ਵੀ ਮੁਆਵਜ਼ਾ ਸਾਰਾ ਦੇਣਾ। ਵੇਖੋ ਇਹ ਸਰਕਾਰਾਂ ਦਾ ਕੰਮ ਜਿਹੜੇ ਵਿੱਚ ਵਿੱਚ ਆਪਣੇ ਜਿਹੜੇ ਕਬੱਡੀ ਕੱਪ ਵਾਲੇ ਬਹੁਤ ਵਧੀਆ ਗੱਲ ਜਿਹੜੇ ਕੈਂਸਲ ਕੀਤੇ, ਉਹਨੂੰ ਕਰਨੇ ਵੀ ਚਾਹੀਦੇ ਆ, ਪਰ ਕਈ ਚਲੋ ਟਾਈਮ ਪਾ ਕੇ ਹੋ ਵੀ ਜਾਣ ਜਿਹੜੇ ਕਬੱਡੀ ਕੱਪ ਹੁੰਦੇ। ਵੱਡੇ ਪੱਧਰ 'ਤੇ ਸੇਵਾ ਕਰਨ ਉਹ ਆਂਹਦੇ ਵੀ ਦੇ ਜਿੰਨਾ ਵੀ ਦੋ ਤਿੰਨ ਪੰਜ ਕਰੋੜ ਜਿਹੜਾ ਬਜਟ ਹੁੰਦਾ, ਜਿਹੜਾ ਐਨ ਆਰ I Punjabi ਬਾਹਰੋਂ ਪੈਸਾ ਭੇਜਦੇ, ਉਹ ਆਂਹਦੇ ਵੀ ਸਾਰਾ ਕੁਝ ਜਿਹਨਾਂ ਦਾ ਕੋਈ ਗਾਂ ਮੱਝ ਕੋਈ ਰੁੜ ਗਈ ਆ, ਕਿਸੇ ਦਾ ਕੋਈ ਬੰਦਾ ਰੁੜ ਗਿਆ, ਕਿਸੇ ਦਾ ਪਸ਼ੂ ਰੁੜ ਗਿਆ, ਉਹ ਸਾਰੀ ਆਪਾਂ ਮੁਆਵਜ਼ਾ, ਜਿੱਦਾਂ ਹੁਣ ਆਰਮੀ ਪੁਲਿਸ ਨੂੰ ਇੱਕ ਇੱਕ ਕਰੋੜ ਰੁਪਈਆ ਮਿਲਦਾ ਸ਼ਹੀਦੀ ਨੂੰ, ਇਹ ਵੀ ਜਿੰਨਾ ਦਾ ਹੁਣ ਪੰਜਾਹ ਪੰਜਾਹ ਸੱਠ ਸੌ ਸੌ ਕਿੱਲਾ ਪੈਲੀ ਦਰਿਆਵਾਂ ਬੰਨ੍ਹ ਦੇ ਨਾਲ ਲੱਗਦੀ ਆ, ਉਹ ਰੁੜ ਗਈ ਆ, ਅਤੇ ਉਹਨਾਂ ਨੂੰ ਮੁਆਵਜ਼ਾ ਦੋ ਹਜ਼ਾਰ ਤੇਈ ਵਾਲਾ ਨਹੀਂ ਅਜੇ ਮਿਲਿਆ। ਭਗਵੰਤ ਮਾਨ ਨੇ ਕੁੱਕੜੀ ਦਾ ਮਿਲੂਗਾ, ਬੱਕਰੀ ਦਾ ਮਿਲੂਗਾ, ਦੋ ਹਜ਼ਾਰ ਤੇਈ ਵਾਲਿਆਂ ਨੂੰ ਦੋ ਹਜ਼ਾਰ ਪੱਚੀ ਦੀ ਕਦੋਂ ਵਾਰੀ ਆਊਗੀ? ਇਸ ਕਰਕੇ ਬੇਨਤੀ ਸ਼ਹਿਰਾਂ ਵਾਲਿਆਂ ਨੂੰ ਵੀ ਬੇਨਤੀ, ਕਿਉਂਕਿ ਸ਼ਹਿਰ 'ਚ ਵੀ ਪਾਣੀ ਆ ਸਕਦਾ। ਪੱਟੀ ਦਾ ਸਭਰਾ ਬੰਨ੍ਹ ਤੋਂ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦੂਰ ਆ ਪੱਟੀ ਸ਼ਹਿਰ। ਇਸ ਕਰਕੇ ਜਿਹੜੇ ਸ਼ਹਿਰੀ ਵੀਰ ਯੰਗ ਮੁੰਡੇ ਨਿਊ ਜਨਰੇਸ਼ਨ ਉਹ ਵੀ ਵੱਧ ਤੋਂ ਵੱਧ ਜਾਣ, ਕਿਉਂਕਿ ਸਭ ਇਹ ਜਿਹੜੇ ਪਿੰਡਾਂ ਵਾਲੇ ਉਹ ਤਾਂ ਸਭ ਤੋਂ ਪਹਿਲਾਂ ਉੱਦਣ ਦੇ ਲੱਗੇ ਨੇ ਸੇਵਾ ਦੇ, ਚਾਲੀ ਪੰਜਾਹ ਦਿਨ ਹੋ ਗਏ ਆ। ਜਦੋਂ ਦੋ ਹਜ਼ਾਰ ਤੇਈ ਦਾ ਘੜੁੰਮ ਬੰਨ੍ਹ ਟੁੱਟਾ ਉਦੋਂ ਤੋਂ ਵੀ ਸੰਪਰਦਾ ਬਾਬਾ ਹਾਕਮ ਸਿੰਘ, ਬਾਬਾ ਸੁੱਖਾ ਸਿੰਘ ਇਹ ਸਰਹਾਲੀ ਸਾਹਿਬ ਵਾਲੇ ਵੱਡੇ ਪੱਧਰ 'ਤੇ ਸੇਵਾ ਕਰ ਰਹੇ, ਕਿਉਂਕਿ ਬਾਬੇ ਸੁੱਖਾ ਸਿੰਘ ਇਸ ਟਾਈਮ ਕੈਨੇਡਾ ਦੀ ਧਰਤੀ ਨੇ ਪ੍ਰਚਾਰ ਕਰਨਗੇ, ਬਾਬਾ ਹਾਕਮ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਡੇਲੀ ਆਉਂਦੇ, ਬਾਬਾ ਚਰਨਜੀਤ ਸਿੰਘ, ਬਾਬਾ ਪ੍ਰੇਮ ਸਿੰਘ ਜੀ, ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲੇ, ਬਾਬਾ ਜਿਹੜੇ ਜਸਵੰਤ ਸਿੰਘ ਸੋਢੀ ਆਸਲਤ ਵਾਲੇ, ਵੱਡੇ ਪੱਧਰ 'ਤੇ ਸੇਵਾ ਚੱਲ ਰਹੀ ਹੈ। ਕਿਉਂਕਿ ਕਿਉਂਕਿ ਜਿਹੜਾ ਪਾਣੀ ਆ ਨਾ ਇਹ ਫਿਰ ਤੁਹਾਨੂੰ ਵੇਖਿਆ ਮੱਝਾਂ ਰੋੜ ਗਾਂ ਵਰਕੇ ਦੇ ਘਰ ਟੁੱਟ ਗਏ ਆ ਨਾ, ਕਈਆਂ ਦੀਆਂ ਮੌਤਾਂ ਹੋ ਗਈਆਂ, ਗਾਵਾਂ ਮੱਝਾਂ ਵੇਖੋ ਪਾਕਿਸਤਾਨ ਨੂੰ ਜਾ ਰਹੀਆਂ ਨੇ ਰੁੜ ਕੇ, ਕਿਉਂਕਿ ਮੱਝ ਜਲਦੀ ਜਲਦੀ ਡੁੱਬਦੀ, ਉਹਦੀ ਜਿਹੜੀ ਧੌਣ ਆ ਨਾ ਮੱਝ ਦੀ ਉਹ ਉੱਤੇ ਰਹਿੰਦੀ ਹੈ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਵਾ, ਕਿਉਂਕਿ ਬੰਨ੍ਹ ਜਿਹੜੇ ਬੰਨ੍ਹ ਆ।
ਤਰੇੜਾਂ ਆ ਗਈਆਂ ਵਾ, ਇਹਨਾਂ ਨੂੰ ਪੱਥਰ ਪਾ ਕੇ ਜਾਲੇ ਦੇ ਵਿੱਚ ਘੱਟੋ ਘੱਟ ਚਾਰ ਪੰਜ ਸੌ ਬੋਰੀ ਪਾ ਕੇ ਫਿਰ ਪਾਣੀ 'ਚ ਸੁੱਟਿਆ ਜਾਂਦਾ ਹੈ, ਕਿਉਂਕਿ ਲਾਈਵ ਦੇਖ ਕੇ ਆਏ, ਕੱਲ੍ਹ ਲਾਈਵ ਦੇਖ ਕੇ ਆਏ, ਕਿਉਂਕਿ ਅੱਖੀਂ ਜਿਹੜੀ ਚੀਜ਼ ਵੇਖਣੀ ਉਹਦਾ ਟੌਪਿਕ ਬਣਾਉਣਾ ਚਾਹੀਦਾ। ਆਪਾਂ ਕੋਈ ਕੰਟਰੋਵਰਸੀ ਲੜਾਈ ਲੜਾਈ ਝਗੜੇ ਵਾਲਾ ਕੰਮ ਨਹੀਂ ਆਪਣਾ, ਆਪਣੇ ਦਿਲ ਦੀ ਰੀਝ ਆ ਵੀ ਵੀ ਚੰਗੀ ਗੱਲ, ਚੰਗਾ ਸੋਚ, ਚੰਗੇ ਬਾਰੇ ਗੱਲ। ਹੁਣ ਸੈਲੀਬ੍ਰਿਟੀ ਸੰਪਰਦਾਵਾਂ ਹਨਾ, ਕਲਾਕਾਰ, ਜਥੇਬੰਦੀਆਂ ਆਪਣੀਆਂ ਸਾਰੀਆਂ ਸਾਥ ਦੇ ਰਹੀਆਂ, ਕਿਉਂਕਿ ਮਾਲ ਇਹ ਆਪਾਂ ਮਾਝੇ 'ਚ ਬੈਠੇ, ਮਾਝੇ 'ਚ ਸਭ ਤੋਂ ਪਹਿਲਾਂ ਬੰਨ੍ਹ ਟੁੱਟਾ ਇਹ ਦੋ ਹਜ਼ਾਰ ਤੇਈ ਵਾਲਾ, ਪੱਚੀ ਵਾਲਾ, ਕਿਉਂਕਿ ਮਰੜ ਪੱਕੇ ਕਰ ਰਹੇ ਨੇ। ਤੇ ਉਧਰੋਂ ਮਾਲਵੇ ਦੁਆਬੇ ਤੋਂ ਵੀ ਸੰਗਤ ਆ ਰਹੀ ਵੱਡੇ ਪੱਧਰ ਤੇ, ਰਾਜਸਥਾਨ ਤੋਂ ਇੱਧਰੋਂ ਵੀ ਸਾਰੀ ਸੰਗਤ ਆ ਰਹੀ ਹੈ। ਹੁਣ ਆਹ ਜਿਹੜੇ ਆਪਣੇ ਈਸਾਈ ਧਰਮ ਵਾਲੇ, ਇਹ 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 ਨੇ ਇਹਨਾਂ ਵੀ ਪਹਿਲ ਕਰਤੀ, ਇਹਨਾਂ ਨੇ ਵੀ ਰਾ- ਸਮੱਗਰੀ ਭੇਜਣੀ ਸ਼ੁਰੂ ਕਰਤੀ ਹੈ, ਕੋਈ ਆਟਾ ਦਾਲ, ਕੋਈ ਬਾਹਰੋਂ ਰਾਜਸਥਾਨੋਂ ਵੀ ਆ ਰਹੇ ਨੇ, ਰਾਜਸਥਾਨ ਦੇ ਗੰਗਾ ਨਗਰੋਂ ਵੀ ਆ ਰਹੇ ਨੇ ਟਰੱਕ ਭਰ ਕੇ, ਟਰਾਲੀਆਂ ਭਰ ਕੇ। ਵੇਖੋ ਪਿੰਡਾਂ 'ਚ ਜਿੰਨਾ ਵੱਧ ਤੋਂ ਵੱਧ ਰੋਟੀ ਪਾਣੀ ਪਹੁੰਚਾ ਕੇ ਉੱਥੇ ਪਹੁੰਚਾ, ਕਿਉਂਕਿ ਸੰਗਤ ਬੜੇ ਪੱਧਰ 'ਤੇ ਆਪਣੀਆਂ ਬਜ਼ੁਰਗ ਹੋ ਗਏ, ਬੀਬੀਆਂ ਹੋ ਗਈਆਂ, ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ। ਬੜਾ ਮਨ ਨੂੰ ਚੰਗਾ ਲੱਗਦਾ ਵੀ ਉਹ ਸਾਰੇ ਪਹੁੰਚ ਰਹੇ। ਤੇ ਸ਼ਹਿਰੀਆਂ ਵਾਸਤੇ ਨੂੰ ਵੀ ਬੇਨਤੀ ਹੈ ਵੀ ਜਿਹੜੇ ਬੱਚੇ ਫਰੀ ਆ ਹੁਣ, ਕਿਉਂਕਿ ਹੁਣ ਸਰਕਾਰ ਨੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਨੂੰ ਵੀ ਛੁੱਟੀਆਂ ਕੀਤੀਆਂ ਕਈਆਂ ਨੂੰ, ਉਹ ਵੀਰ ਇਕੱਠੇ ਹੋ ਕੇ ਹੁਣ ਕੱਲ੍ਹ ਨਦੌਰ ਤੋਂ, ਪੱਟੀ ਤੋਂ, ਸੰਗਵਾਂ ਤੋਂ, ਭੱਗੂਪੁਰ, ਆਸਲਾਂ ਤੋਂ ਵੱਡੇ ਪੱਧਰ ਸੇਵਾ ਕਰਕੇ ਸਮੱਗਰੀ ਲੈ, ਸੰਗਵਾਂ ਤੋਂ ਬਿਸਕੁਟ ਲੈ ਕੇ ਜਾਣੇ ਹਨਾ, ਠੰਡੇ ਲੈ ਕੇ ਜਾਣੇ, ਕਿਉਂਕਿ ਉੱਥੇ ਸੰਗਤ ਨੂੰ ਕੋਈ ਕਮੀ ਪੇਸ਼ੀ, ਰਹਿਣ ਸਹਿਣ ਲਈ ਬਹੁਤ ਵਧੀਆ ਪ੍ਰਬੰਧ ਨੇ, ਸੰਪਰਦਾਵਾਂ ਉੱਥੇ ਨੇ ਸਾਰੀਆਂ। ਬਾਬਾ ਅਵਤਾਰ ਸਿੰਘ ਜਥੇ, ਕਿਸਾਨ ਜਥੇਬੰਦੀਆਂ ਵੀ, ਉਗਰਾਹਾਂ ਸਾਹਿਬ, ਡਕੌਂਦਾ ਸਾਹਿਬ ਸਾਰੀਆਂ ਪਹੁੰਚੀਆਂ ਨੇ। ਬੜਾ ਮਨ ਨੂੰ ਚੰਗਾ ਲੱਗਦਾ ਜਦੋਂ ਇਕੱਠੇ ਪਲੇਟਫਾਰਮ 'ਤੇ ਇਕੱਠੇ ਦਮਦਮੀ ਟਕਸਾਲ ਵਾਲੇ, ਮੁੰਡਾ ਪਿੰਡ, ਇੱਧਰ ਸਾਰੇ ਬਹੁਤ ਵੱਡੇ ਲੈਵਲ 'ਤੇ ਪਾਣੀ ਆ ਜਾਊਗਾ। ਇਸ ਕਰਕੇ ਸਾਡੀ ਬੇਨਤੀ ਹੀ, ਸਾਡਾ Rana Sandhu yaar punjabi ਸਾਡਾ ਚੈਨਲ, ਇੱਥੇ ਤੇ ਟੌਪਿਕ ਹੈ ਜਿੱਦਾਂ ਬੇਰੁਜ਼ਗਾਰੀ, ਫਜ਼ੂਲ ਖਰਚੇ, ਦੁਰਘਟਨਾ, ਇੱਦਾਂ ਦੇ ਆਪਾਂ ਟੌਪਿਕ ਡੇਲੀ ਕੰਟੀਨਿਊ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਇਸ ਕਰਕੇ ਸਾਡੀ ਬੇਨਤੀ ਵੀ ਵੱਧ ਤੋਂ ਵੱਧ ਪਹੁੰਚੋ ਟਰਾਲੀਆਂ, ਟਰੈਕਟਰ, ਕਿਉਂਕਿ ਵੇਖੋ ਡੀਜ਼ਲ ਦੀ ਸੇਵਾ, ਪੈਟਰੋਲ ਦੀ ਸੇਵਾ ਇਹ ਸਰਕਾਰਾਂ ਨੂੰ ਕਰਨੀ ਚਾਹੀਦੀ। ਹੁਣ ਵੇਖੋ ਸੁਖਬੀਰ ਸਿੰਘ ਬਾਦਲ ਔਰ ਸਿਮਰਤ ਕੌਰ ਬਾਦਲ ਹੁਣੀ ਵੇਲੋ, ਚਲੋ ਸਰਕਾਰ ਨਹੀਂ ਹੈਗੀ ਫਿਰ ਵੀ ਦਸ ਦਸ ਵੀਹ ਵੀਹ ਹਜ਼ਾਰ ਲੀਟਰ ਰੋਜ਼ ਦਾ ਤੇਲ ਕਰ ਰਹੇ, ਤੇਲ ਦੇ ਰਹੇ ਨੇ। ਵੇਖੋ ਇਹ ਮੰਤਰੀਆਂ ਸਾਹਿਬਾਂ ਦਾ ਫਰਜ਼, ਚਲੋ ਤੇਲ ਡੀਜ਼ਲ ਹੀ ਦੇਈ ਜਾਓ, ਟਰੈਕਟਰ ਟਰਾਲੀਆਂ ਲੋਕਾਂ ਨੇ ਸਾਰੇ ਜ਼ਿਮੀਂਦਾਰਾਂ ਦੇ ਘਰੇ ਡੀਜ਼ਲ ਹੀ ਪਾਈ ਜਾਓ ਤੇ ਪੈਟਰੋਲ ਹੀ ਪਾਈ ਜਾਓ। ਜਿਹੜੇ ਵੇਖਣ ਕਈ ਵੀਰ ਵੇਖਣ ਵੀ ਜਾ ਰਹੇ ਨੇ, ਉਹ ਵੀ ਬੋਰੇ ਚੁੱਕ ਰਹੇ ਨੇ। ਛੋਟੇ ਛੋਟੇ ਬੱਚੇ ਦਸਾਂ ਦਸਾਂ ਬਾਰਾਂ ਬਾਰਾਂ ਸਾਲਾਂ ਦੇ ਹਨਾ, ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ। ਛੋਟੇ ਬੱਚੇ, ਸਾਡੀਆਂ ਬੀਬੀਆਂ ਭੈਣਾਂ ਉੱਥੇ ਡਟੀਆਂ ਹੋਈਆਂ ਨੇ। ਮੋਰਚਾ ਜਿੱਦਾਂ ਕਿਸਾਨਾਂ ਦਾ ਮੋਰਚਾ ਲੱਗਦਾ, ਉਹ ਵੀ ਸਮਝ ਲਓ ਮੋਰਚਾ ਲੱਗਾ, ਉਹ ਵੀ ਫਤਿਹ ਕਰਨਾ ਥੋੜ੍ਹੇ ਦਿਨਾਂ ਤੱਕ, ਮਹਾਰਾਜ ਕਿਰਪਾ ਕਰੇ ਪਾਣੀ ਠਾਂ ਚੱਲ ਜੇ। ਕਿਉਂਕਿ ਆਪਣਾ ਭਾਖੜਾ ਡੈਮ, ਪੋਂਗ ਡੈਮ, ਹਰੀਕੇ ਡੈਮ ਬਹੁਤ ਵੱਡੇ ਪੱਧਰ 'ਤੇ ਗੇਟ ਇਹਨਾਂ ਨੇ ਖੋਲ੍ਹੇ, ਕਿਉਂਕਿ ਇਕੱਤੀ ਗੇਟ ਖੋਲ੍ਹੇ ਆਪਣੇ ਹਰੀਕੇ ਦੇ, ਉਹ ਸਾਰਾ ਪਾਣੀ ਇੱਧਰ ਹੀ ਜਾਣਾ, ਸਭਰਾ, ਫਿਰੋਜ਼ਪੁਰ, ਗਾਂਹ ਦੀ ਗਾਂਹ ਪਾਕਿਸਤਾਨ ਜਾਣਾ। ਥੋੜ੍ਹਾ ਬਹੁਤਾ ਪਾਕਿਸਤਾਨ ਨੂੰ ਵੀ ਪਾਣੀ ਛੱਡਿਆ ਜਾਵੇ, ਕਿਉਂਕਿ ਸਾਰਾ ਸਾਰਾ ਪਾਣੀ, ਕਿਉਂਕਿ ਸੌ ਸੌ ਡੇਢ ਡੇਢ ਸੌ ਕਿੱਲਾ ਪੈਲੀ ਤਬਾਹ ਤਬਾਹ ਰੂ। ਸਭ ਤੋਂ ਵੱਡੀ ਜਿਹੜੀ ਤੂੜੀ ਦੀ ਸੇਵਾ ਕਰ ਰਹੇ, ਕਿਉਂਕਿ ਜਿਹੜਾ ਆਪਣਾ ਡੰਗਰ ਵੱਛਾ ਇਹਦਾ ਜ਼ਰੂਰੀ, ਕਿਉਂਕਿ ਰੋਟੀ ਪਾਣੀ ਪ੍ਰਸ਼ਾਦਾ ਆਪਣੀ ਬੰਦਾ ਤਾਂ ਛਕ ਲੂਗਾ ਇਹ ਆ। ਤੇ ਅਸੀਂ ਕੱਲ੍ਹ ਸਾਰੇ ਸੇਵਾ ਦਾਸ ਕਰਕੇ ਆਏ, ਸਾਰਾ ਕੁਝ ਵੇਖ ਕੇ ਆਏ। ਇਸ ਬਾਰੇ ਸਾਡਾ ਟੌਪਿਕ ਵੀ ਸਭ ਤੋਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਦੂਰ ਤੱਕ ਪਹੁੰਚਾਓ, ਮੰਤਰੀਆਂ ਸੰਤਰੀਆਂ ਤੱਕ, ਕਿਉਂਕਿ ਜਿਹੜਾ ਐਮ ਪੀ ਹੁੰਦਾ, ਐਮ ਪੀ ਦੇ ਥੱਲੇ ਨੌ ਐਮ ਐਲ ਏ ਥੱਲੇ ਥੱਲੇ ਹੁੰਦੇ ਆ। ਐਮ ਪੀ ਵੇਖੋ ਵਾਰਿਸ ਪੰਜਾਬ ਭਾਈ ਅੰਮ੍ਰਿਤਪਾਲ ਦੇ ਬਾਪੂ ਜੀ ਤਰਸੇਮ ਸਿੰਘ ਜੀ ਵੱਡੇ ਪੱਧਰ ਸੇਵਾ ਕਰ ਰਹੇ ਨੇ ਵਾਰਿਸ ਪੰਜਾਬ। ਉਹਨਾਂ ਨੂੰ ਕੋਈ ਵੋਟ ਵੋਟ ਦਾ ਨਹੀਂ ਕੋਈ ਚੱਕਰ ਹੁੰਦਾ, ਕਈਆਂ ਨੂੰ ਹੁੰਦਾ ਨਾ ਵੀ, ਪਰ ਉਹ ਸੇਵਾ ਸੇਵਾ ਹੀ ਆ।
ਮੈਂ ਨਾ ਪਾਰਟੀ ਜਿਹੜੀ ਮਰਜ਼ੀ, ਬੀਜੇਪੀ, ਆਮ ਸਰਕਾਰ ਭਾਵੇਂ ਕਾਂਗਰਸੀ, ਇਕੱਠੇ ਹੋ ਕੇ ਵੱਧ ਤੋਂ ਵੱਧ ਜਿੰਨਾ ਵੀ ਫੰਡ ਆਉਂਦਾ ਜਾਂ ਕੋਈ ਸਟੇਟ। ਹੁਣ ਵੇਖੋ ਭਗਵੰਤ ਮਾਨ ਨੇ, ਮੋਦੀ ਸਾਹਿਬ ਹਰਿਆਣਾ, ਨਾਇਬ ਸਿੰਘ ਸੈਣੀ ਜਿਹੜੇ ਸੀਐਮ ਹਰਿਆਣੇ ਦੇ, ਵੱਡੇ ਪੱਧਰ 'ਤੇ ਆਂਦੇ ਆ ਵੀ ਪੰਜ ਕਰੋੜ ਲੈ ਲਓ, ਸੱਤ ਸੱਤ ਕਰੋੜ ਲੈ ਲਓ। ਫੋਨ 'ਤੇ ਵੀ ਗੱਲ ਹੋਈ, ਭਗਵੰਤ ਮਾਨ ਆਂਦੇ ਵੀ ਵੱਡੇ ਪੱਧਰ 'ਤੇ, ਕਿਉਂਕਿ ਉਹ ਪਤਾ ਉਦੋਂ ਲੱਗਣਾ ਜਦੋਂ ਪਾਣੀ ਠਾਂ ਚੱਲ ਗਿਆ, ਲੋਕਾਂ ਦੇ ਘਰਾਂ 'ਚ ਰੇਤਾ ਵੜ ਗਈ, ਜ਼ਮੀਨਾਂ 'ਚ, ਮਤਲਬ ਕਿਉਂਕਿ ਹੁਣ ਸੀਜ਼ਨ ਅੱਸੂ ਦਾ ਵਾਢੀ ਦੇ, ਬਾਬੇ ਬੁੱਢੇ ਤੇ ਵਾਢੀ ਹੁੰਦੀ, ਸਾਰਾ ਕਪਾਹ ਨਰਮਾ ਉੱਧਰਲੀ ਸਾਈਡ, ਮਾਝੇ ਸਾਨੂੰ ਤੁਹਾਨੂੰ ਪਤਾ ਕਣਕ ਝੋਨਾ ਜ਼ਿਆਦਾ ਵਾ। ਉਦੋਂ ਵੱਡੇ ਪੱਧਰ 'ਤੇ ਸੇਵਾ ਹੋਣੀ, ਕਿਉਂਕਿ ਮੁਆਵਜ਼ਾ ਦੇਣ ਵਾਲਾ ਲੋਕਾਂ ਨੇ ਕਿੰਨਾ ਕੁਛ ਮਰ ਗਿਆ ਹੋਣਾ, ਛੋਟੇ ਛੋਟੇ ਬੱਚੇ ਆਣਾ, ਕਿੰਨਾ ਪ੍ਰੋਬਲਮ ਹੁੰਦੀ ਕਈਆਂ ਦੀ, ਕਿੰਨੀਆਂ ਜ਼ਮੀਨ ਜਾਇਦਾਦਾਂ, ਸਾਰਾ ਕੁਛ ਏ ਟੂ ਜ਼ੈਡ ਖਰਾਬ ਹੋ ਗਿਆ। ਪਰ ਸਾਡੇ ਪੱਟੀ ਸ਼ਹਿਰ ਦਾ ਹਜੇ ਮਾਲਕ ਦੀ ਕਿਰਪਾ ਨਾਲ ਪਾਣੀ ਬਹੁਤ ਘੱਟ ਆਇਆ, ਹਜੇ ਆਉਣ ਵਾਲਾ ਆ ਵੀ ਸਕਦਾ, ਕਿਉਂਕਿ ਸਭਰਾ ਬੰਨ੍ਹ ਹਰੀਕੇ ਇੱਥੋਂ ਦੂਰ ਨਹੀਂ ਹੈ, ਪੰਦਰਾਂ ਵੀਹ ਕਿਲੋ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਰੇ ਵੀਰ ਸੈਲੀਬ੍ਰਿਟੀ ਸੇਵਾ ਕਰ ਰਹੇ ਨੇ, ਐਮੀ ਵਿਰਕ, ਜੱਸੀ ਗਿੱਲ, ਏਪੀ ਢਿੱਲੋਂ ਹੋ ਗਿਆ ਹਨਾ, ਸਾਰੇ ਏ ਟੂ ਜ਼ੈਡ ਜਾ ਰਹੇ ਨੇ, ਬੜਾ ਚੰਗਾ ਲੱਗਦਾ। ਕੋਈ ਦੋ ਕਰੋੜ ਦੇ ਰਿਹਾ, ਕੋਈ ਪੰਜ ਕਰੋੜ ਦੇ ਰਿਹਾ, ਕੋਈ ਟਰੱਕ ਭੇਜ ਰਿਹਾ ਹਨਾ। ਇੱਦਾਂ ਜੱਸਰ ਹੁਣੀ ਸਾਰੇ ਜਿੰਨੇ ਵੀ ਸੈਲੀਬ੍ਰਿਟੀ ਆਪਣੇ, ਕਈ ਹੁਣ ਵੇਖੋ ਢਾਡੀ ਜਿਹੜੇ ਕਵੀ ਸ਼੍ਰੀ ਗੁਰੂ ਪ੍ਰਤਾਪ ਸਿੰਘ ਪਦਮ ਆਪਣੇ ਇੱਥੋਂ ਖਾਪੜਖੇੜੀ ਦੇ, ਉਹਨਾਂ ਦੋ ਤਿੰਨ ਦੀਵਾਨਾਂ ਦੀ ਸੇਵਾ ਜਿਹੜੀ ਹੁਣ ਇੰਗਲੈਂਡ ਦੀ ਧਰਤੀ 'ਤੇ ਕਰ ਰਹੇ ਨੇ। ਉਹ ਵੱਡੇ ਪੱਧਰ 'ਤੇ ਉਹ ਆਂਦੇ ਦੋ ਜਿਹੜੇ ਤਿੰਨ ਦੀਵਾਨਾਂ ਦੀ ਸਾਡੀ ਸੇਵਾ, ਉਹ ਸਾਰੇ ਅਸੀਂ ਆ ਰਾਹਤ ਫੰਡ ਅਸੀਂ ਸਾਰੀ ਆਣ ਕੇ ਜਿੰਨੇ ਵੀ ਲੋਕਾਂ ਬੇਘਰ ਲੋਕਾਂ ਨੂੰ ਵੰਡਣੀ ਆਣ ਕੇ, ਮਤਲਬ ਜਿੰਨਾ ਵੀ ਪੈਸਾ ਦੋ ਤਿੰਨ ਦੀਵਾਨਾਂ ਦਾ। ਜਗਦੀਸ਼ ਸਿੰਘ ਵੰਡਾਲਾ ਜਿਹੜੇ ਆਪਣੇ ਢਾਡੀ ਜਥੇ, ਉਹਨਾਂ ਵੀ ਕਿਹਾ ਵਾ ਵੀ ਜਿ- ਜਿੰਨੇ ਵੀ ਦੋ ਤਿੰਨ ਸਾਡੇ ਦੀਵਾਨਾਂ ਦੀ ਜਿੰਨੀ ਵੀ ਫੀਸ ਹੋਊਗੀ, ਉਹ ਸਾਰੀ ਅਸੀਂ ਆਣ ਕਿਸਾਨਾਂ ਜਿੰਨੇ ਵੀ ਪ੍ਰੋਬਲਮ ਹੋਈ ਆ ਉਹਨਾਂ ਦੇ ਵਿੱਚ ਵੰਡਣੀ। ਬੜਾ ਵਧੀਆ ਲੱਗਦਾ। ਐਸ ਜੀ ਪੀ ਸੀ ਦੇ ਵੀ ਜਿਹੜੇ ਐਸ ਜੀ ਪੀ ਸੀ ਦੇ ਵੀ ਜਿਹੜੇ ਪ੍ਰਧਾਨ, ਉਹਨਾਂ ਕਿਹਾ ਵੀ ਇੱਕ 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 ਦਿਨ ਦੀ ਤਨਖਾਹ ਅਸੀਂ ਕਰਾਂ। ਬੜੀ ਵਧੀਆ ਸੰਪਰਦਾਵਾਂ ਸਾਰੀਆਂ ਬੜੀਆਂ ਚੰਗੀਆਂ, ਕਿਉਂਕਿ ਇੱਥੇ ਪਤਾ ਲੱਗਦਾ ਨਾ ਔਖੇ ਟਾਈਮ ਕਿਹੜਾ ਖੜਦਾ ਨਾਲ। ਸੈਲੀਬ੍ਰਿਟੀ ਵੇਖੋ ਹੁਣ ਏ ਪੀ ਢਿੱਲੋਂ ਵਰਗੇ, ਬਾਦਸ਼ਾਹ ਵਰਗੇ ਬੜੇ ਬੜੇ ਸਿੰਗਰ ਹਨਾ, ਬਾਨੀ ਸਿੱਧੂ ਵਰਗੇ ਹਨਾ ਕਲਾਕਾਰ ਕਿੰਨੇ ਵੇਖੋ ਸਾਥ ਦੇ ਰਹੇ ਨੇ ਆਪਣਾ, ਇਸੇ ਟਾਈਮ ਪਤਾ ਲੱਗਦਾ। ਆਰਨੇਤ ਵਰਗੇ ਵੱਡੇ ਵੱਡੇ, ਸੱਬਾ ਵਰਗੇ ਵੀਰ ਹਨਾ, ਤੇ ਬੜਾ ਵਧੀਆ ਲੱਗਦਾ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਉੱਥੇ ਸੇਵਾ ਕਰੋ ਜਿਹੜੇ ਵੀਰ ਭਰਾ ਮੇਰੇ ਫ੍ਰੀ ਆ, ਤੇ ਮੱਝਾਂ ਗਾਵਾਂ ਲਈ ਚਾਰ ਫੀਡ, ਪੀਣ ਵਾਲਾ ਪਾਣੀ ਵੱਧ ਤੋਂ ਵੱਧ ਵਰਤ ਉੱਥੇ ਲੈ ਕੇ ਜਾਓ। ਸਾਡੀ ਤੇ ਇਹੋ ਬੇਨਤੀ ਗੋਪੀ ਪੱਟੀ ਨੌ ਲੱਖੀ ਪੱਟੀ ਵੱਲੋਂ, ਜ਼ਿਲ੍ਹਾ ਤਰਨਤਾਰਨ ਵੱਲੋਂ। ਵਾਹਿਗੁਰੂ ਖਾਲਸਾ ਜੀ ਫਤਿਹ। ਨੱਪ ਦਿਓ।